ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ, ਸਾਡੀ ਐਪ ਤੋਂ ਤੁਸੀਂ ਬੁੱਕ ਕਿਵੇਂ ਪਰਚੇਸ ਕਰ ਸਕਦੇ ਹੋ, ਠੀਕ ਹੈ। ਤੁਹਾਨੂੰ ਜਿਵੇਂ ਪਤਾ ਹੀ ਹੈ, ਕੱਲ ਅਸੀਂ ਆਪਣੀ ਬੁੱਕ ਲਾਂਚ ਕਰ ਰਹੇ ਹਾਂ। ਹਾਲੇ ਫੁੱਲ ਬੁੱਕ ਲਾਂਚ ਨਹੀਂ ਕਰਾਂਗੇ, ਹਾਲੇ ਅਸੀਂ ਚੈਪਟਰ ਵਾਈਜ਼ ਅਪਲੋਡ ਕਰਾਂਗੇ, ਠੀਕ ਹੈ, ਕਿਉਂਕਿ ਵੈਸੇ 1 ਜੁਲਾਈ ਨੂੰ ਫੁੱਲ ਬੁੱਕ ਅਪਲੋਡ ਕਰਨੀ ਹੈ, ਬਟ ਸਟੂਡੈਂਟ the demand ਹੈ ਵੀ ਉਦੋਂ ਫਿਰ ਸਿਲੇਬਸ ਹੋਣਾ ਨਹੀਂ ਇੰਨੀ ਜਲਦੀ, ਜੇ ਜੁਲਾਈ 'ਚ ਪੇਪਰ ਆ ਗਿਆ ਤਾਂ ਇਸ ਲਈ ਅਸੀਂ ਚੈਪਟਰ ਵਾਈਜ਼ ਹਜੇ ਅਪਲੋਡ ਕਰਾਂਗੇ। ਓਕੇ, ਸੋ ਬੁੱਕ ਨੂੰ ਪਰਚੇਸ ਕਿਵੇਂ ਕਰਨਾ ਹੈ, ਨਾਲੇ ਤੁਹਾਨੂੰ ਦੱਸ ਦਈਏ, ਪਹਿਲੇ 50 ਸਟੂਡੈਂਟ ਨੂੰ, ਵੈਸੇ ਤਾਂ ਪਹਿਲੇ 20 ਸਟੂਡੈਂਟ ਨੂੰ ਸੀਗਾ, ਬਟ ਹੁਣ ਪਹਿਲੇ 50 ਸਟੂਡੈਂਟ ਨੂੰ 40% ਆਫ ਮਿਲੇਗਾ। ਜਿਵੇਂ ਤੁਸੀਂ ਦੇਖ ਸਕਦੇ ਹੋ, PSTET math book ਕਿੰਨੇ ਦੀ ਹੈ? 500 ਦੀ। ਸੋ ਸਟੈਪ ਕਿਹੜੇ ਕਿਹੜੇ ਫੋਲੋ ਕਰਨੇ ਆ, ਕਿਵੇਂ ਪੇਮੈਂਟ ਕਰਨੀ ਹੈ, ਜੇਕਰ ਤੁਸੀਂ ਪਹਿਲੇ 50 ਦੇ ਵਿੱਚ ਆਉਣਾ ਚਾਹੁੰਦੇ ਹੋ, ਫਿਰ ਨਾ ਕਿ ਉਹ ਸਾਨੂੰ 500 ਦੀ ਬੁੱਕ ਮਿਲੀ ਹੈ, ਸੋ ਉਹਨਾਂ ਨੂੰ 300 ਦੀ ਮਿਲੀ ਹੈ। ਤਾਂ ਤੁਸੀਂ ਸਟੈਪ ਬਾਏ ਸਟੈਪ ਦੇਖ ਲਿਓ ਕਿਵੇਂ ਬਾਏ ਕਰਨਾ ਹੈ, ਉਸ ਤਰੀਕੇ ਨਾਲ ਤੁਸੀਂ ਬਾਏ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਕੀ ਕਰੋਗੇ? ਸਾਡੀ ਐਪ ਡਾਊਨਲੋਡ ਕਰੋਗੇ। ਜੇਕਰ ਤੁਹਾਡੇ ਕੋਲ ਆਲਰੇਡੀ ਐਪ ਹੈਗੀ ਹੈ, ਲੌਗਇਨ ਕੀਤਾ ਹੋਇਆ, ਤਾਂ ਤੁਸੀਂ ਸਿੱਧਾ ਸਟੋਰ ਦੇ ਵਿੱਚ ਜਾਓਗੇ, ਠੀਕ ਹੈ। ਉੱਥੇ ਸਟੋਰ ਦਾ ਆਪਸ਼ਨ ਹੈ, ਸਟੋਰ ਦੇ ਵਿੱਚ ਜਾਓਗੇ। ਸਟੋਰ ਦੇ ਵਿੱਚ ਜਾ ਕੇ ਤੁਹਾਨੂੰ ਮਿਲੇਗਾ PSTET math book. ਕਿੰਨਾ ਪ੍ਰਾਈਸ ਹੈ? 500, ਠੀਕ ਹੈ। ਇੱਥੇ 500 ਸ਼ੋ ਕਰ ਰਿਹਾ, 500 ਰੁਪਏ। ਇਹਦੇ ਵਿੱਚ ਹਾਲੇ ਕੰਟੈਂਟ ਅਜੇ ਅਪਲੋਡ ਨਹੀਂ ਕੀਤਾ, ਕੱਲ ਨੂੰ 12 ਵਜੇ ਅਪਲੋਡ ਕਰਾਂਗੇ, ਠੀਕ ਹੈ, ਕਿਉਂਕਿ ਥੋੜ੍ਹਾ ਜਿਹਾ ਮੈਂ ਧਾਰਮਿਕ ਬੰਦਾ, ਮੇਰਾ ਸੰਡੇ ਦਿਨ ਵਧੀਆ ਹੁੰਦਾ, ਇਸ ਲਈ ਮੈਂ ਸੰਡੇ ਨੂੰ ਥੋੜ੍ਹਾ ਜਿਹਾ ਅਪਲੋਡ ਕਰਨ ਦੀ ਕੋਸ਼ਿਸ਼ ਕਰੂੰਗਾ ਪਹਿਲਾਂ, ਠੀਕ ਹੈ, 12 ਵਜੇ, ਕਿਉਂਕਿ ਸ਼ਹੀਦ ਸਿੰਘਾਂ ਦਾ ਦਿਨ ਹੁੰਦਾ, ਸੋ ਲੱਕੀ ਦਿਨ ਹੁੰਦਾ ਆਪਣੇ ਵਾਸਤੇ। ਸੋ ਉਸ ਤੋਂ ਬਾਅਦ ਕੀ ਕਰਨਾ ਤੁਸੀਂ, ਜਦੋਂ ਇਹਦੇ ਉੱਪਰ ਕਲਿੱਕ ਕਰੋਗੇ, ਠੀਕ ਹੈ, ਤਾਂ ਤੁਹਾਡੇ ਕੋਲ ਕੁਝ ਇਹੋ ਜਿਹਾ ਇੰਟਰਫੇਸ ਓਪਨ ਹੋਏਗਾ, ਠੀਕ ਹੈ, ਜਿਹਦੇ ਉੱਪਰ ਲਿਖਿਆ ਹੋਊਗਾ ਸਾਰਾ ਕੁਝ। ਤੁਸੀਂ ਕੀ ਕਰੋਗੇ? ਇਹਨੂੰ ਥੱਲੇ ਕਰੋਗੇ ਤਾਂ ਇੱਥੇ ਲਿਖਿਆ ਬੁੱਕ 40, 40% ਆਫ। ਤੁਸੀਂ ਇਹਦੇ ਉੱਪਰ ਕਲਿੱਕ ਕਰਨਾ। ਯਾਦ ਰੱਖਿਓ, ਇਹਦੇ ਉੱਪਰ ਕਲਿੱਕ ਜ਼ਰੂਰ ਕਰਨਾ, ਤਾਂ ਹੀ ਕੂਪਨ ਕੋਡ ਅਪਲਾਈ ਹੋਏਗਾ। ਤੇ ਕੂਪਨ ਕੋਡ ਕੀ ਪਹਿਲੇ 50 ਸਟੂਡੈਂਟ ਵਾਸਤੇ ਆ। ਤੁਸੀਂ ਇਹਦੇ ਉੱਪਰ ਜਿਵੇਂ ਅਪਲਾਈ ਕਰੋਗੇ, ਨਾਲ ਦੀ ਨਾਲ ਇੱਥੇ ਪ੍ਰਾਈਸ ਕਿੰਨਾ ਸ਼ੋ ਹੋ ਜਾਏਗਾ? 300 ਰੁਪਇਆ। ਵੈਸੇ 500 ਹੈ, ਬਟ 40% ਆਫ ਹੋ ਕੇ ਤੁਸੀਂ ਕੀ ਆ 300 ਰੁਪਏ ਦੇ ਵਿੱਚ ਮਿਲੇਗਾ। ਉਸ ਤੋਂ ਬਾਅਦ ਤੁਸੀਂ I am interested ਤੇ ਕਲਿੱਕ ਕਰੋਗੇ। ਜਦੋਂ ਤੁਸੀਂ I am interested ਤੇ ਕਲਿੱਕ ਕਰੋਗੇ, ਇੱਥੇ ਲਿਖਿਆ ਜਾਏਗਾ ਡਨ, ਠੀਕ ਹੈ। WhatsApp ਤੇ ਤੁਹਾਡੇ ਕੋਲ ਤੇ ਇੱਕ ਟੈਕਸਟ ਮੈਸੇਜ ਆ ਜਾਏਗਾ, WhatsApp ਤੇ ਵੀ ਆਏਗਾ ਟੈਕਸਟ ਤੇ ਤੁਹਾਡੇ ਕੋਲ ਸਿੰਪਲ ਮੈਸੇਜ ਵੀ ਆਏਗਾ। ਉਸ ਤੋਂ ਬਾਅਦ ਤੁਸੀਂ WhatsApp open ਕਰੋਗੇ। ਜਿਵੇਂ ਤੁਸੀਂ ਇੱਥੇ WhatsApp open ਕੀਤਾ, ਜਿਵੇਂ ਮੈਂ ਆਪਦੇ ਫੋਨ ਤੇ ਕੀਤਾ ਸੀਗਾ, ਸੋ ਉਸ ਤੋਂ ਬਾਅਦ ਇਹ ਲਿੰਕ ਆ ਜਾਏਗਾ ਤੁਹਾਡੇ ਕੋਲ, ਠੀਕ ਹੈ। ਜੇ ਤਾਂ ਤੁਹਾਡੇ ਆਪਦੇ ਕੋਲ Google Pay ਚੱਲਦਾ ਤਾਂ ਠੀਕ ਹੈ, ਮੇਰੀ ਇਹ ਗੱਲ ਧਿਆਨ ਨਾਲ ਸੁਣਿਓ। ਜੇ ਤੁਹਾਡੇ ਆਪਦੇ ਫੋਨ 'ਚ Google Pay ਹੈ ਤਾਂ ਕੋਈ ਗੱਲ ਨਹੀਂ, ਤੁਸੀਂ ਸਿੱਧਾ ਲਿੰਕ ਤੇ ਕਲਿੱਕ ਕਰੋਗੇ, ਉਸ ਤੋਂ ਬਾਅਦ Google Pay, PhonePe ਦਾ ਆਪਸ਼ਨ ਆ ਜਾਏਗਾ, ਤੁਸੀਂ ਜਿਵੇਂ ਪੇਮੈਂਟ ਕਰਨੀ ਹੈ ਕਰ ਸਕਦੇ ਹੋ। ਜੇ ਤੁਹਾਡੇ ਫੋਨ 'ਚ Google Pay ਨਹੀਂ ਹੈ, ਤੁਸੀਂ ਕਿਸੇ ਹੋਰ ਤੋਂ ਕਰਾਉਣਾ, ਤਾਂ ਤੁਸੀਂ ਕੀ ਕਰੋਗੇ? ਇਹ ਵਾਲਾ ਮੈਸੇਜ ਜਿਹੜਾ ਤੁਹਾਨੂੰ WhatsApp ਤੇ ਆਇਆ, ਇਹ ਦੂਜੇ ਫੋਨ, ਮਤਲਬ ਜਿਹੜੇ ਪਰਸਨ ਤੋਂ ਪੇਮੈਂਟ ਕਰਵਾਉਣੀ ਹੈ, ਉਹਨੂੰ ਫੋਰਵਰਡ ਕਰ ਦਿਓ।
ਜਦੋਂ ਉਹਦੇ ਕੋਲ ਗਿਆ ਚਲਾ, ਸੇਮ ਇਸੇ ਤਰ੍ਹਾਂ ਲਿੰਕ ਆਏਗਾ, ਬਲੂ ਲਿੰਕ, ਤੁਸੀਂ ਕਲਿੱਕ ਕਰੋਗੇ। ਜਦ ਜੋ ਵੀ ਜਿਹਦੇ ਤੋਂ ਪੇਮੈਂਟ ਕਰਾਉਣੀ ਉਹ ਕਲਿੱਕ ਕਰੇਗਾ, ਗੂਗਲ ਪੇ ਜਾਂ ਫੋਨਪੇ ਓਪਨ ਹੋਏਗਾ, ਉੱਥੋਂ ਪੇਮੈਂਟ ਹੋ ਸਕਦੀ ਹੈ, ਠੀਕ ਹੈ। ਤੁਸੀਂ ਇੱਦਾਂ ਹੀ ਕਰ ਲਿਓ। ਜੇ ਤੁਹਾਡੇ ਕੋਲ ਫੋਨਪੇ ਜਾਂ ਗੂਗਲ ਪੇ ਨਹੀਂ ਚੱਲਦਾ, ਘਰੇ ਕਿਸੇ ਨਾ ਕਿਸੇ ਕੋਲ ਤਾਂ ਚੱਲਦਾ ਹੀ ਹੁੰਦਾ। ਜੇ ਨਹੀਂ ਚੱਲਦਾ, ਸ਼ੋਪ ਤੋਂ ਕਰਵਾਉਣਾ, ਸ਼ੋਪ ਤੋਂ ਕਰਵਾ ਸਕਦੇ ਹੋ। ਸ਼ੋਪ 'ਤੇ ਜਾ ਕੇ ਇਹ ਮੈਸੇਜ ਉਹਨਾਂ ਨੂੰ ਫੋਰਵਰਡ ਕਰ ਦਿਓ, ਉਹ ਲਿੰਕ 'ਤੇ ਕਲਿੱਕ ਕਰਨਗੇ ਅਤੇ ਪੇਮੈਂਟ ਹੋ ਜੂਗੀ। ਓਕੇ, ਉਸ ਤੋਂ ਬਾਅਦ ਸ਼ਾਮ ਨੂੰ ਆਪਣੇ ਕੋਲ 8:30 'ਤੇ ਕੱਲ੍ਹ ਨੂੰ ਪਹਿਲੀ ਕਲਾਸ ਲੱਗੇਗੀ, 8:30 ਤੋਂ ਲੈ ਕੇ 9:15 ਤੱਕ, ਠੀਕ ਹੈ। 45 ਮਿੰਟ ਤੋਂ 50 ਮਿੰਟ ਦੀਆਂ ਕਲਾਸਾਂ ਲੱਗਿਆ ਕਰਨਗੀਆਂ, ਜਿਹਦੇ ਵਿੱਚ ਜਿਹੜੇ ਬੁੱਕ ਦੇ MCQ ਹੋਣਗੇ, ਕਿਉਂਕਿ ਬੁੱਕ ਵਿੱਚ ਓਨਲੀ MCQ ਹੋਣਗੇ, 2000 ਪਲੱਸ MCQ ਅਸੀਂ ਤੁਹਾਨੂੰ ਦੇਵਾਂਗੇ PSTET plus ETT cadre ਦੇ। ਸੋ ਉਹਨਾਂ ਨੂੰ ਆਪਾਂ ਸੋਲਿਊਸ਼ਨ ਪ੍ਰੋਵਾਈਡ ਕਰਵਾਵਾਂਗੇ, ਠੀਕ ਹੈ। 45 ਮਿੰਟ ਦੀ ਕਲਾਸ ਲਗਾ ਕੇ ਜਿੰਨੇ ਵੀ 15 ਹੋਏ, 20 ਹੋਏ, ਜ਼ਿਆਦਾ ਹੋਏ, ਤਾਂ ਉਹਨਾਂ ਨੂੰ ਆਪਾਂ ਸੋਲਵ ਕਰਨਾ ਸ਼ੁਰੂ ਕਰਾਂਗੇ। ਓਕੇ, MCQ ਵਧੀਆ ਲੈਵਲ ਦੇ ਹੋਣਗੇ, ਠੀਕ ਹੈ। ਸੋ ਤੁਹਾਨੂੰ ਕੀ ਵਧੀਆ ਬੈਨੀਫਿਟ ਜ਼ਰੂਰ ਹੋਏਗਾ। ਸਿਰਫ 300 ਰੁਪਏ ਦੀ ਪੇਮੈਂਟ ਕਰਨੀ ਹੈ ਪਹਿਲੇ 50 ਸਟੂਡੈਂਟ ਨੇ, ਉਸ ਤੋਂ ਬਾਅਦ 500 ਰੁਪਏ ਦੀ ਪੇਮੈਂਟ ਕਰਨੀ ਹੈ। Okay, so thank you very much.